ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਗੱਲ ਕਰਦੇ ਆਉਂਦੇ ਹਾਂ ਤੇ ਹੁਣ ਅਸੀਂ ਇੱਕ ਨਵਾਂ ਐਪੀਸੋਡ ਸ਼ੁਰੂ ਕਰਨ ਲੱਗੇ ਹਾਂ, ਜਿਹੜਾ ਕਿ ਆਯੁਰਵੈਦਿਕ ਸਿਸਟਮ ਨਾਲ ਅਸੀਂ ਜਿਹੜੇ ਰੁੱਖ ਹੈਗੇ ਉਹਨਾਂ ਦਾ ਗੁਣਾਂ ਬਾਰੇ ਗੱਲ ਕਰਾਂਗੇ। ਤਾਂ ਉਹਦਾ ਨਾਮ ਅਸੀਂ ਜਿਹੜਾ ਟਾਈਟਲ ਰੱਖਿਆ ਹੈਗਾ your health and herbs. ਇਹ ਵੀ ਸਾਡੇ ਨਾਲ ਡਾਕਟਰ Shivraj Singh ਜੀ ਹੈਗੇ ਆ, ਉਹ ਇਸ 'ਤੇ ਜਿੰਨੇ ਵੀ ਜਿਹੜੇ ਬੂਟੇ ਹੈਗੇ ਉਹਦੇ ਦਵਾਈਆਂ ਦੇ ਤੌਰ 'ਤੇ ਵਰਤਿਆ ਜਾਂਦਾ, ਉਸ ਬਾਰੇ ਸਾਡੇ ਨਾਲ ਲਗਾਤਾਰ ਗੱਲਬਾਤ ਕਰਨਗੇ। ਤੇ ਪਹਿਲੇ ਸਮੇਂ ਵਿੱਚ ਇਹ ਸੀਗਾ ਵੀ ਬਜ਼ੁਰਗਾਂ ਨੂੰ ਸਾਡੇ ਨੂੰ ਜਿਹੜੇ ਰੁੱਖ ਬੂਟੇ ਸਾਡੇ ਨਾਲ ਹੁੰਦੇ ਆ ਉਹਨਾਂ ਬਾਰੇ ਪਤਾ ਸੀ, ਉਹਨੂੰ ਵਰਤਣ ਦਾ ਪਤਾ ਸੀਗਾ। ਪਰ ਹੁਣ ਜਿਹੜਾ ਇਹ ਸਿਸਟਮ ਹੈਗਾ ਸਾਡਾ ਸਾਰਾ ਕੁਛ ਹੌਲੀ ਹੌਲੀ ਸਾਡੇ ਹੱਥੋਂ ਖਤਮ ਹੋ ਚੁੱਕਿਆ। ਤੇ ਜਿਹੜਾ ਆਯੁਰਵੈਦਿਕ ਸਿਸਟਮ ਹੈਗਾ ਇਹ ਅਲਟਰਨੇਟ ਮੈਡੀਸਨ, ਇਹ ਮਦਰ ਆਫ ਮੈਡੀਸਨ ਹੈਗਾ ਮਤਲਬ। ਤਾਂ ਇਹ ਬਹੁਤ ਹੀ ਜ਼ਬਰਦਸਤ, ਬਹੁਤ ਸਦੀਆਂ ਤੋਂ ਇਹ ਜਿਹੜਾ ਆਯੁਰਵੈਦਿਕ ਸਿਸਟਮ ਹੈਗਾ ਚੱਲਦਾ ਆ ਰਿਹਾ, ਤਾਂ ਇਹਦੇ ਬਹੁਤ ਗੁਣਕਾਰੀ ਸਿਸਟਮ ਆ। ਸਭ ਤੋਂ ਪਹਿਲਾਂ ਮੈਂ ਡਾਕਟਰ Shivraj Singh ਬਾਰੇ ਕੁਛ ਗੱਲਬਾਤ ਕਰਨਾ ਚਾਹਾਂਗਾ, ਕਿਉਂਕਿ ਪਹਿਲਾ ਐਪੀਸੋਡ ਆਪਾਂ ਤਿਆਰ ਕਰਨ ਲੱਗੇ ਹਾਂ। ਡਾਕਟਰ ਸਾਹਿਬ ਨੇ 1983 ਤੋਂ ਲੈ ਕੇ 2013 ਤੱਕ ਗੌਰਮੈਂਟ ਜੋਬ ਕੀਤੀ ਆ। 30 ਸਾਲ ਦਾ ਤਜਰਬਾ ਡਾਕਟਰ ਸਾਹਿਬ ਦਾ ਗੌਰਮੈਂਟ ਜੋਬ 'ਚ ਰਿਹਾ। ਤਾਂ ਵੇਰੀਅਸ ਅਦਾਰਿਆਂ ਵਿੱਚ ਇਹਨਾਂ ਨੇ ਕੰਮ ਕੀਤਾ ਡਾਕਟਰ ਸਾਹਿਬ ਨੇ, ਤੇ ਬਤੌਰ ਮੈਡੀਕਲ ਸੁਪਰਡੈਂਟ ਆਯੁਰਵੈਦਿਕ ਫਾਰਮੇਸੀ 'ਚ ਇਹਨਾਂ ਨੇ 10 ਸਾਲ ਕੰਮ ਕੀਤਾ। ਉੱਥੇ ਇਹ ਸੀਗਾ ਵੀ ਸਾਰੇ ਪੰਜਾਬ ਦੀਆਂ ਦਵਾਈਆਂ ਤਿਆਰ ਕੀਤੀਆਂ ਜਾਂਦੇ ਤੇ ਜਿਹੜੇ ਜਿਹੜੇ ਉੱਥੇ ਉਹਨਾਂ ਦੇ ਡਿਸਪੈਂਸਰੀਆਂ ਸੀਗਾ ਉਹਨਾਂ ਵਿੱਚ ਸਾਰੀ ਸਪਲਾਈ ਕੀਤੀ ਜਾਂਦੀ ਫ੍ਰੀ ਆਫ ਕਾਸਟ, ਇਹ ਉੱਥੇ ਬਣਦੀ ਸੀ ਫਾਰਮੇਸੀ ਉੱਥੇ ਸੈਂਟਰ 'ਚ। ਤੇ ਉਸ ਤੋਂ ਬਾਅਦ ਦੱਸਣਾ ਚਾਹਾਂਗੇ, ਇਸ ਤੋਂ ਇਲਾਵਾ ਡਾਕਟਰ ਸਾਹਿਬ ਚਿਕਿਤਸਾ ਖੇਤਰ ਵਿੱਚ ਕਾਫੀ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ ਆ ਤੇ ਇਹਨਾਂ ਇਸ ਵੇਲੇ ਪੰਚਕਰਮਾ ਰਾਹੀਂ ਲੋਕਾਂ ਨੂੰ ਜਿਹੜੇ ਜੜ੍ਹ ਤੋਂ ਖਤਮ ਕਰਨ ਦਾ ਇਹ ਕੰਮ ਕਰ ਰਹੇ ਆ ਤੇ ਆਪਣਾ ਕਲੀਨਿਕ ਚਲਾਉਂਦੇ ਆ ਜ਼ਿਲ੍ਹਾ ਪਟਿਆਲਾ ਵਿੱਚ। ਉੱਥੇ ਜਿਹੜੇ ਕਰੋਨਿਕ ਡਿਜ਼ੀਜ਼ ਹੈਗੀਆਂ, ਮਤਲਬ ਇਸ ਆਯੁਰਵੈਦਿਕ ਸਿਸਟਮ ਨਾਲ ਇਹ ਠੀਕ ਕਰਦੇ ਲੋਕਾਂ ਦਾ। ਤੇ ਇੱਕ ਨਿਰੋਗ ਕਾਇਆ ਪੰਚਕਰਮਾ ਕਰਕੇ ਕਲੀਨਿਕ ਪਟਿਆਲੇ 'ਚ ਇਹਨਾਂ ਦਾ ਡਾਕਟਰ ਸਾਹਿਬ ਦਾ ਹੈ, ਤਾਂ ਉੱਥੇ ਡਾਕਟਰ ਸਾਹਿਬ ਲੋਕਾਂ ਦਾ ਸੇਵਾ ਨਿਭਾ ਰਿਹਾ ਲੰਬੇ ਸਮੇਂ ਤੋਂ। ਤਾਂ ਇਹ ਡਾਕਟਰ ਸਾਹਿਬ ਦਾ ਬੈਕਗ੍ਰਾਉਂਡ ਸੀਗਾ। ਤੇ your health and herbs ਜਿਹੜੇ ਆਪਾਂ ਵਿਸ਼ਾ ਰੱਖਿਆ ਹੈਗਾ ਉਸ ਬਾਰੇ ਡਾਕਟਰ ਸਾਹਿਬ ਨਾਲ ਆਪਾਂ ਗੱਲਬਾਤ ਸ਼ੁਰੂ ਕਰਾਂਗੇ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੇ ਹਾਂਜੀ ਡਾਕਟਰ ਸਾਹਿਬ।
ਰਜਨੀ ਜੀ, ਗੁਰੂਆਂ ਪੀਰਾਂ ਦੀ ਧਰਤੀ ਪੰਜਾਬ, ਇਸ ਨੂੰ ਹਮੇਸ਼ਾ ਤੋਂ ਜਰਖੇਜ ਹੋਣ ਦਾ ਮਾਣ ਪ੍ਰਾਪਤ ਹੈ।
ਹਾਂਜੀ ਹਾਂਜੀ।
ਬਾਣੀ ਵਿੱਚ ਜੀ, ਗੁਰੂਆਂ ਦੀ ਬਾਣੀ ਵਿੱਚ ਹੀ ਅਨੇਕ ਜੜੀ ਬੂਟੀਆਂ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ 'ਚ ਔਰ ਵੱਖ-ਵੱਖ ਉਹਨਾਂ ਦੀ ਬਾਣੀਆਂ 'ਚ ਮਿਲਦਾ ਸਾਨੂੰ, ਜਿਸ ਤੋਂ ਸਪਸ਼ਟ ਹੁੰਦਾ ਕਿ ਇੱਕ ਬਹੁਤ ਪ੍ਰਾਚੀਨ ਪੱਧਤੀ ਹੈ ਚਿਕਿਤਸਾ ਦੀ, ਔਰ ਇਸ ਨਾਲ ਇਹ ਹੋਲਿਸਟਿਕ ਵੀ ਹੈ ਕਿ ਗੁਰੂਆਂ ਦੇ ਮੂੰਹ ਤੋਂ ਨਿਕਲੀ ਬਾਣੀ ਜਿਹੜੀ ਹੈ ਹੋਲਿਸਟਿਕ ਹੀ ਹੁੰਦੀ ਹੈ, ਉਹ ਸਾਡੇ ਲਈ ਪਰਮ ਸਤਿਕਾਰਯੋਗ ਹੁੰਦੀ ਹੈ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ ਡਾਕਟਰ ਸਾਹਿਬ।
ਤਾਂ ਸਿਸਟਮ ਵੀ ਸਾਡਾ ਪਰਮ ਸਤਿਕਾਰਯੋਗ ਹੈ। ਆਯੁਰਵੇਦਾ ਜਿਹੜਾ ਹੈ ਉਹ ਲੋਕਾਂ ਨੂੰ ਸਵਸਥ ਕਿਵੇਂ ਰਹਿਣਾ ਹੈ ਇਹ ਦੱਸਦਾ ਹੈ, ਨਾ ਕਿ ਬਿਮਾਰ ਹੋਣ ਤੋਂ ਬਾਅਦ ਤੁਸੀਂ ਕੀ ਕੀ ਖਾਣਾ ਹੈ, ਕਿਵੇਂ ਠੀਕ ਹੋਣਾ ਹੈ ਇਹ ਨਹੀਂ ਦੱਸਦਾ, ਸਗੋਂ ਤੁਸੀਂ ਸਵਸਥ ਕਿਵੇਂ ਰਹਿਣਾ ਹੈ ਸਰੀਰਕ ਤੌਰ 'ਤੇ ਔਰ ਮੈਂਟਲੀ ਤੁਸੀਂ ਕਿਵੇਂ ਸਵਸਥ ਰਹਿਣਾ ਹੈ, ਇਸ ਬਾਰੇ ਵਿਸ਼ੇਸ਼ ਗਿਆਨ ਵਿਸ਼ੇਸ਼ ਚਿਕਿਤਸਾ ਪੱਧਤੀ 'ਚ ਉਪਲਬਧ ਹੈਗੀ ਹੈ।
ਠੀਕ ਹੈ ਡਾਕਟਰ ਸਾਹਿਬ।
ਪਰ ਹਾਲਾਤ ਕਰਕੇ, ਵਕਤ ਕਰਕੇ ਅਨੇਕ ਸਾਡੀ ਜੜੀ ਬੂਟੀਆਂ, ਦਰਖਤ, ਸ਼ਰਬਜ਼ ਵਗੈਰਾ ਜਿਹੜੀਆਂ ਅਲੋਪ ਹੋ ਗਈਆਂ ਨੇ ਜੀ। ਪਰ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਰਾਉਂਡ ਗਲਾਸ ਫਾਊਂਡੇਸ਼ਨ ਜਿਹੜੀ ਹੈ ਪੰਜਾਬ ਵਿੱਚ ਇਸ ਮਹਾਨ ਕੰਮ ਨੂੰ ਕਰ ਰਹੀ ਹੈ ਤੇ ਉਹ ਅਲੋਪ ਹੋਏ ਦਰਖਤਾਂ ਨੂੰ, ਉਹ ਜੜੀ ਬੂਟੀਆਂ ਨੂੰ ਸਿਰਫ ਇਹੀ ਇੱਕ ਸੰਸਥਾ ਹੈ ਮੇਰੇ ਦੇਖਣ 'ਚ ਆਈ ਹੈ ਜਿਹੜੀ ਕਿ ਬਚਾ ਰਹੀ ਹੈ, ਔਰ ਉਹਨਾਂ ਨੂੰ ਬਚਾ ਹੀ ਨਹੀਂ ਰਹੀ, ਸਗੋਂ ਨਵੀਂ ਨਵੀਂ ਥਾਂ 'ਤੇ ਉਗਾ ਕੇ ਸਾਡੇ ਆਯੁਰਵੈਦਿਕ ਵਾਲਿਆਂ ਦੇ ਵਾਸਤੇ ਤਾਂ ਬਹੁਤ ਅਹਿਸਾਨ ਕਰ ਰਹੀ ਹੈ ਸਾਡੇ ਲਈ ਤਾਂ ਇਹ।
ਠੀਕ ਹੈ, ਠੀਕ ਹੈ ਡਾਕਟਰ ਸਾਹਿਬ, thank you sir.
ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ ਕਿ ਇਹਨਾਂ ਨੇ ਸਾਨੂੰ ਮੌਕਾ ਦਿੱਤਾ। ਔਰ ਮੈਂ ਇਹ ਦੱਸਣਾ ਚਾਹਾਂਗਾ ਕਿ ਆਯੁਰਵੇਦ ਕਿਵੇਂ ਸਾਡੀ ਸਿਹਤ ਨੂੰ ਜਾਂ ਜੜੀ ਬੂਟੀਆਂ ਰਾਹੀਂ ਅਸੀਂ ਆਪਣੇ ਆਪ ਨੂੰ ਸਵਸਥ ਰੱਖ ਸਕਦੇ ਹਾਂ। ਮੈਂ ਅੱਗੇ ਨੂੰ ਤੁਹਾਨੂੰ ਇਹ ਦੱਸਣ ਦੀ ਕੋਸ਼ਿਸ਼ ਕਰਾਂਗਾ ਜੀ।
ਠੀਕ ਹੈ ਡਾਕਟਰ ਸਾਹਿਬ। ਡਾਕਟਰ ਸਾਹਿਬ, ਪਹਿਲਾ ਕੁਐਸਚਨ ਇਹ ਹੈ ਕਿ ਆਯੁਰਵੈਦ ਦੀ ਪਰੰਪਰਾ ਕੀ ਹੈ? ਆਪਾਂ ਪਹਿਲਾ ਸਵਾਲ ਇਹ ਹੈਗਾ ਵੀ ਆਪਾਂ ਸ਼ੁਰੂਆਤ ਜਦੋਂ ਆਪਾਂ ਲੰਬਾ ਸਮਾਂ ਚੱਲਦੇ ਜਾਵਾਂਗੇ, ਲੋਕਾਂ ਬਾਰੇ ਗੱਲ ਕਰਾਂਗੇ।
ਜੀ
ਪਹਿਲਾ ਸਵਾਲ ਆ ਵੀ ਆਪਾਂ ਥੋੜ੍ਹਾ ਆਯੁਰਵੈਦ ਬਾਰੇ ਗੱਲਬਾਤ ਕਰ ਲਈਏ, ਉਹਦੀ ਪਰੰਪਰਾ ਕੀ ਹੈ ਆਯੁਰਵੈਦ ਦੀ?
ਜੀ ਰਜਨੀ ਜੀ, ਜਿਵੇਂ ਮੈਂ ਹੁਣ ਕਿਹਾ ਕਿ ਗੁਰੂਆਂ ਦੇ ਬਾਣੀ ਚੋਂ ਨਿਕਲੀ ਇੱਕ ਪਰੰਪਰਾ ਹੈਗੀ ਹੈ, ਉਹਨਾਂ ਨੇ ਹੀ ਜੜੀ ਬੂਟੀਆਂ ਦਾ ਬਹੁਤ ਜ਼ਿਕਰ ਕੀਤਾ ਆਪਣੇ ਬਾਣੀ ਰਾਹੀਂ।
ਹਾਂਜੀ ਹਾਂਜੀ
ਤੇ ਉਸ ਤੋਂ ਵੀ ਜੇ ਪਿੱਛੇ ਜਾਈਏ, ਪਿਛੋਕੜ ਦੇਖੀਏ ਤਾਂ ਬ੍ਰਹਮਾ ਜੀ ਨੇ ਇਸ ਨੂੰ ਆਪਣੇ ਮੂੰਹ ਰਾਹੀਂ, ਉਦੋਂ ਰਿਟਨ ਨਹੀਂ ਹੋਇਆ ਕਰਦਾ ਸੀਗਾ ਤੇ ਉਹਨੂੰ ਸਮ੍ਰਿਤੀ ਕਹਿੰਦੇ ਸੀਗੇ ਕਿ ਉਹ ਵਚਨ ਦਿੰਦੇ ਸੀਗੇ ਤੇ ਉਸਦੇ ਆਪਣੇ ਸ਼ਿਸ਼ਿਆਂ ਨੂੰ, ਆਪਣੇ ਚੇਲੇ ਨੂੰ ਕਹਿ ਲਓ, ਉਸ ਨੂੰ ਸਿਖਾਉਂਦੇ ਸੀਗੇ।
ਹਾਂਜੀ ਹਾਂਜੀ ਹਾਂਜੀ, ਠੀਕ,
ਤੇ ਉਹਨਾਂ ਨੇ ਇਸ ਨੂੰ ਦਕਸ਼ ਪ੍ਰਜਾਪਤੀ, ਸਾਡੇ ਜੋ ਇਤਿਹਾਸ 'ਚ ਆਉਂਦਾ ਹੈ ਕਿ ਇੱਕ ਦਕਸ਼ ਪ੍ਰਜਾਪਤੀ ਇੱਕ ਰਿਸ਼ੀ ਹੋਇਆ ਕਰਦੇ ਸੀਗੇ ਜੀ, ਦੇਵਤਾ ਕਹਿ ਲਓ ਉਹਨਾਂ ਨੂੰ, ਤੇ ਉਹਨਾਂ ਨੂੰ ਬ੍ਰਹਮਾ ਜੀ ਨੇ ਇਹਦੀ ਵਿੱਦਿਆ ਦਾ ਦਾਨ ਕੀਤਾ ਸੀਗਾ ਬਈ ਇਸ ਨੂੰ ਤੁਸੀਂ ਸਿੱਖੋ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਉਹਨਾਂ ਨੇ ਉਸ ਨੂੰ ਅੱਗੇ ਅਸ਼ਵਨੀ ਕੁਮਾਰ ਨਾਂ ਦੇ ਦੋ ਭਰਾ ਸੀਗੇ, ਉਹ ਵੀ ਬੜੇ ਵੈਦਿਆ ਸੀਗੇ, ਦੇਵਤਾਵਾਂ ਦੇ ਵੈਦਿਆ ਉਹਨਾਂ ਨੂੰ ਕਿਹਾ ਜਾਂਦਾ ਹੈ, ਤੇ ਉਹਨਾਂ ਨੇ ਦਕਸ਼ ਪ੍ਰਜਾਪਤੀ ਤੋਂ ਉਹਦਾ ਗਿਆਨ ਪ੍ਰਾਪਤ ਕੀਤਾ।
ਠੀਕ ਹੈ ਜੀ, ਠੀਕ ਹੈ ਜੀ,
ਦਕਸ਼ ਉਹਨਾਂ ਤੋਂ ਅਸ਼ਵਨੀ ਕੁਮਾਰ ਜੀ ਨੇ ਫਿਰ ਅੱਗੇ ਜਿਹੜਾ ਹੈ ਇਹਨੂੰ ਇੰਦਰ ਦੇਵਤਾ ਨੂੰ ਇਹਦਾ ਗਿਆਨ ਦਿਆ ਸੀਗਾ ਜੀ।
ਠੀਕ ਹੈ ਜੀ,
ਉੱਥੇ ਤੱਕ ਇਹ ਸਾਰੀ ਸਾਰੀ ਜਿਹੜੀ ਹੈ ਬਾਣੀ ਰਾਹੀਂ ਟਰਾਂਸਫਰ ਹੁੰਦੀ ਸੀ, ਲਿਖਤੀ ਕੁਛ ਨਹੀਂ ਸੀਗਾ।
ਠੀਕ ਹੈ ਜੀ,
ਉਹਨਾਂ ਨੇ ਫਿਰ ਅੱਗੇ ਰਿਸ਼ੀ ਭਾਰਦਵਾਜ ਨੂੰ, ਐਕਚੁਅਲੀ ਇਹਦਾ ਐਪੀਸੋਡ ਇਹ ਮਿਲਦਾ ਹੈ ਕਿ ਬਹੁਤ ਜ਼ਿਆਦਾ ਧਰਤੀ ਜਦੋਂ ਰੋਗ ਵਧਣ ਲੱਗੇ ਤਾਂ ਇੱਕ ਤਰ੍ਹਾਂ ਦੀ ਕਾਨਫਰੰਸ ਹੋਈ ਸੀਗੀ ਬੜੇ ਬੜੇ ਵੈਦਿਆਂ ਦੀ, ਰਿਸ਼ੀ ਮੁਨੀਆਂ ਦੀ, ਤੇ ਉਹਨਾਂ ਨੇ ਦਕਸ਼ ਭਾਰਦਵਾਜ ਜੀ ਨੂੰ ਰਾਜਾ ਇੰਦਰ ਜੀ ਕੋਲ, ਦੇਵਤਾ ਇੰਦਰ ਕੋਲ ਭੇਜਿਆ ਸੀਗਾ ਕਿ ਤੁਸੀਂ ਸਿੱਖ ਕੇ ਆਓ ਤੇ ਸਾਨੂੰ ਇਹ ਰੋਗਾਂ ਤੋਂ ਬਚਾਓ।
ਹਾਂਜੀ ਹਾਂਜੀ, ਠੀਕ ਹੈ ਜੀ,
ਤੇ ਆਯੁਰਵੇਦ ਦੀ ਪਰੰਪਰਾ ਇੰਦਰ ਤੋਂ ਭਾਰਦਵਾਜ ਰਿਸ਼ੀ ਨੂੰ ਮਿਲੀ ਹੈ ਤੇ ਉਸ ਤੋਂ ਬਾਅਦ ਇਹਦਾ ਅੱਗੇ ਆ ਕੇ ਧਰਤੀ 'ਚ ਪ੍ਰਸਾਰ ਹੋਇਆ।
ਠੀਕ ਹੈ ਜੀ,
ਤਾਂ ਕਿਵੇਂ ਠੀਕ ਇਸ ਨੂੰ ਪ੍ਰਸਾਰ ਉੱਥੋਂ ਹੀ ਸ਼ੁਰੂ ਹੋਇਆ ਸੀਗਾ ਕਿ ਆਯੁਰਵੇਦ ਦਾ ਅਵਤਰਨ ਕਹਿੰਦੇ ਨੂੰ ਕਿ ਧਰਤੀ 'ਚ ਕਿੱਥੋਂ ਆਯੁਰਵੇਦ ਆਇਆ ਸੀਗਾ ਜੀ, ਤੇ ਰਿਸ਼ੀ ਭਾਰਦਵਾਜ ਰਾਹੀਂ ਇਹ ਧਰਤੀ 'ਚ ਤੇ ਆਇਆ ਸੀ
ਅੱਗੇ ਪ੍ਰਚਾਰ ਹੋਇਆ ਆਇਆ ਸੀਗਾ। ਠੀਕ ਹੈ ਜੀ, ਠੀਕ ਹੈ ਜੀ। ਸਰ, ਦੂਜਾ ਡਾਕਟਰ ਸਾਹਿਬ ਸਵਾਲ ਹੈਗਾ ਵੀ ਆਯੁਰਵੈਦ ਕਿਸ ਨੂੰ ਕਹਿੰਦੇ ਆ ਤੇ ਡੈਫੀਨੇਸ਼ਨ ਆਯੁਰਵੈਦ ਦੀ ਕੀ ਹੈ, ਇਹ ਕਿ ਆਪਣਾ ਲੋਕਾਂ ਨੂੰ ਪਤਾ ਲੱਗੇ ਜਿਹੜੇ ਸੁਣ ਰਹੇ ਆ, ਕਿਉਂਕਿ ਕਾਫੀ ਇੰਪੋਰਟੈਂਟ ਮੁੱਦਾ ਹੈਗਾ, ਸਿਹਤ ਨਾਲ ਜੁੜਿਆ ਹੈਗਾ, ਵੀ ਆਯੁਰਵੈਦ ਕੀ ਚੀਜ਼ ਹੈ ਮਤਲਬ।
ਜੀ। ਆਯੁਰਵੇਦ ਸਰ ਇਹ ਦੋ ਸ਼ਬਦਾਂ ਨਾਲ ਜੁੜ ਕੇ ਬਣਿਆ ਹੈ, ਇੱਕ ਆਯੂ ਤੇ ਇੱਕ ਵੇਦ।
ਹਾਂਜੀ, ਠੀਕ ਹੈ ਜੀ,
ਆਯੂ ਦਾ ਆਪਾਂ ਨੂੰ ਪਤਾ ਕਿ ਲਾਈਫ, ਸਾਡੀ ਜ਼ਿੰਦਗੀ, ਸਾਡਾ ਜੀਵਨ।
ਠੀਕ ਹੈ ਜੀ, ਹਾਂਜੀ,
ਵੇਦ ਦਾ ਮਤਲਬ ਹੁੰਦਾ ਗਿਆਨ, ਕਿ ਜਿਸ ਵੀ ਵਿੱਦਿਆ ਰਾਹੀਂ, ਜਿਸ ਵੀ ਗਿਆਨ ਰਾਹੀਂ ਸਾਨੂੰ ਆਪਣੀ ਜ਼ਿੰਦਗੀ ਦਾ ਪਤਾ ਲੱਗੇ।
ਠੀਕ ਹੈ ਜੀ, ਹਾਂਜੀ,
ਉਸ ਨੂੰ ਆਯੁਰਵੇਦ ਕਹਿੰਦੇ ਹੈ। ਮਤਲਬ ਜ਼ਿੰਦਗੀ ਦਾ ਗਿਆਨ ਦੱਸਣ ਵਾਲਾ ਵੇਦ ਜਿਹੜਾ ਹੈ, ਜਿਹੜਾ ਗਿਆਨ ਹੈ, ਉਸ ਨੂੰ ਆਯੁਰਵੇਦ ਕਹਿੰਦੇ। ਆਯੂ ਪਲੱਸ ਵੇਦ, ਜ਼ਿੰਦਗੀ ਦਾ ਆਯੂ ਦਾ ਖਾਸ ਤੌਰ 'ਤੇ ਸਾਡੀ ਉਮਰ ਕਿੰਨੀ ਹੈ ਉਸ ਦਾ ਗਿਆਨ ਦੇਣਾ ਆਯੁਰਵੇਦ ਦਾ ਮੇਨ ਪਰਪਜ਼ ਹੈ, ਪ੍ਰਯੋਜਨ ਵੀ ਇਹੀ ਹੈ ਇਹਦਾ।
ਹਾਂਜੀ, ਠੀਕ ਹੈ ਜੀ।
ਉਹਦੇ 'ਚ ਆਯੂ ਦੋ ਤਰ੍ਹਾਂ ਦੀ ਮੰਨੀ ਗਈ ਹੈ, ਇੱਕ ਹਿਤ ਆਯੂ, ਇੱਕ ਅਹਿਤ ਆਯੂ।
ਠੀਕ ਹੈ ਜੀ। ਹਾਂਜੀ,
ਹਿੱਤ ਦਾ ਮਤਲਬ ਹੈ ਕਿ ਬੈਨੀਫੀਸ਼ੀਅਲ ਲਾਈਫ।
ਠੀਕ ਹੈ ਜੀ।
ਇੱਕ ਬੰਦਾ 100 ਸਾਲ ਦਾ ਜੀ ਗਿਆ ਲੇਕਿਨ 30 ਸਾਲ ਤੋਂ ਮੰਜੇ 'ਤੇ ਪਿਆ, ਠੀਕ ਹੈ ਜੀ, ਅਤੇ ਉਹ ਉਸ ਨੂੰ ਆਯੁਰਵੇਦ ਅੱਛੀ ਲਾਈਫ ਨਹੀਂ ਕਹਿੰਦਾ, ਉਹ ਕਹਿੰਦਾ ਨਹੀਂ ਇਹ ਤਾਂ ਰੋਗੀ ਲਾਈਫ ਹੈਗੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਸ ਤਰ੍ਹਾਂ ਹੀ ਬੰਦਾ ਸੁੱਖ ਆਯੂ ਅਤੇ ਦੁੱਖ ਆਯੂ, ਦੋ ਤਰ੍ਹਾਂ ਦੀ ਲਾਈਫ ਫਿਰ ਦੱਸੀ ਗਈ ਹੈ ਕਿ ਬੰਦਾ ਸੁਖੀ ਹੈ ਜਾਂ ਦੁਖੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਸ ਤਰ੍ਹਾਂ ਦੀ ਡੈਫੀਨੇਸ਼ਨ ਜਿਹੜੀ ਆਯੁਰਵੇਦ ਦੱਸੀ ਗਈ ਹੈ ਕਿ ਤੁਸੀਂ ਆਪਣੀ ਲਾਈਫ ਨੂੰ ਅਤੇ ਸਪੈਨ ਕਿੰਨਾ ਤੁਹਾਡਾ ਜ਼ਿੰਦਗੀ ਦਾ ਕਿੰਨਾ ਵੇਰਵਾ, ਕਿ ਤੁਸੀਂ ਕਿੰਨੇ ਸਾਲ ਜੀਣਾ ਹੈ, ਇਹ ਵੀ ਆਯੁਰਵੇਦ ਦੱਸ ਦਿੰਦਾ ਹੈ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਹੈਲਦੀ ਕਿਵੇਂ ਜੀਣਾ ਹੈ ਔਰ ਤੁਸੀਂ ਸੁਖੀ ਕਿਵੇਂ ਰਹਿਣਾ ਹੈ ਮੈਂਟਲੀ ਐਂਡ ਫਿਜ਼ੀਕਲੀ।
ਠੀਕ ਹੈ ਜੀ।
ਇਹ ਸਰ ਆਯੁਰਵੇਦ ਦੀ ਮੇਨ ਮੁੱਦਾ ਆਯੁਰਵੇਦ 'ਚ ਇਹੀ ਹੈ ਕਿ ਜ਼ਿੰਦਗੀ ਨੂੰ ਕਿਵੇਂ ਸਹੀ ਤਰੀਕੇ ਨਿਰੋਗ ਹੋ ਕੇ ਜੀਣਾ ਹੈ।
ਠੀਕ ਹੈ ਜੀ। ਡਾਕਟਰ ਸਾਹਿਬ, ਤੀਸਰਾ ਸਵਾਲ ਤੇ ਤੀਸਰਾ ਤੇ ਆਖਰੀ ਸਵਾਲ ਅੱਜ ਦੇ ਜਿਹੜੇ ਟੌਪਿਕ ਦਾ ਹੈਗਾ, ਜੜੀ ਬੂਟੀਆਂ ਦੀ ਸਿਹਤ ਲਈ ਕਿੰਨੀ ਮਹੱਤਤਾ ਹੈਗੀ ਹੈ ਸਾਡੇ ਸਮਾਜ ਵਿੱਚ, ਸਾਡੇ ਮਤਲਬ ਇਰਦ ਗਿਰਦ ਜਿਹੜੀਆਂ ਜੜੀ ਬੂਟੀਆਂ ਉਹਦੀ ਕਿੰਨੀ ਮਹੱਤਤਾ ਹੈਗੀ ਆਯੁਰਵੈਦ ਦੇ ਵਿੱਚ?
ਦੇਖੋ, ਜਦੋਂ ਵੀ ਸਰੀਰ 'ਚ ਕੋਈ ਵਿਘਨ ਪੈਂਦਾ ਹੈ, ਆਯੁਰਵੇਦ ਇਹ ਮੰਨਦਾ ਕਿ ਵਾਤ ਪਿੱਤ ਕਫ ਦਾ ਇੰਬੈਲੈਂਸ ਹੋਣਾ ਹੀ ਬੰਦਾ ਰੋਗੀ ਹੋ ਜਾਂਦਾ ਹੈ ਅਤੇ ਉਹਨਾਂ ਦੀ ਚਿਕਿਤਸਾ ਵੀ ਕਰਨੀ ਪੈਂਦੀ ਹੈ।
ਹਾਂਜੀ। ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਅਤੇ ਜੜੀ ਬੂਟੀਆਂ 'ਚ ਇੱਕ ਐਪੀਸੋਡ ਆਉਂਦਾ ਹੈ ਜਿਹੜਾ ਕਿ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇੱਕ ਰਿਸ਼ੀ ਨੇ ਆਪਣੇ ਸ਼ਿਸ਼ਯ ਨੂੰ ਇਹ ਕਿਹਾ ਕਿ ਜਾ ਕੇ ਜਾਂ ਜੰਗਲ ਜਾਓ ਅਤੇ ਇਹ ਲੱਭ ਕੇ ਲਿਆਓ ਕਿ ਕਿਹੜੀ ਜੜੀ ਬੂਟੀ ਕੰਮ ਨਹੀਂ ਕਰਦੀ ਜਾਂ ਜਿਹੜੀ ਕਦੀ ਕੋਈ ਵੈਲਿਊ ਨਹੀਂ ਦੁਨੀਆ 'ਚ, ਉਹ ਜੜੀ ਬੂਟੀ ਲੈ ਕੇ ਲੱਭ ਕੇ ਲਿਆਈ।
ਠੀਕ ਹੈ ਜੀ। ਠੀਕ ਹੈ ਜੀ।
ਉਹ ਸਵੇਰ ਤੋਂ ਸ਼ਾਮ ਤੱਕ ਫਿਰ ਕੇ ਆ ਗਿਆ, ਆ ਕੇ ਕਹਿੰਦਾ ਜੀ ਮੈਨੂੰ ਐਸੀ ਕੋਈ ਜੜੀ ਬੂਟੀ ਮਿਲੀ ਕਿ ਜਿਹਦਾ ਕੋਈ ਮੈਡੀਕਲ ਵੈਲਿਊ ਜਾਂ ਸਰੀਰ 'ਤੇ ਉਹਦਾ ਚਿਕਿਤਸਾਤਮਕ ਜਿਹੜਾ ਪ੍ਰਭਾਵ ਨਾ ਹੋਵੇ।
ਨਾ ਹੋਵੇ।
ਅਤੇ ਹਰ ਜੜੀ ਬੂਟੀ ਦਾ ਸਰ ਚਿਕਿਤਸਾਤਮਕ ਪ੍ਰਭਾਵ ਹੈ, ਲੇਕਿਨ ਉਹ ਕਦੋਂ ਲੈਣੀ ਹੈ, ਕਦੋਂ ਉਖਾੜਨੀ ਹੈ, ਕਦੋਂ ਵਰਤਣੀ ਹੈ, ਕਿਵੇਂ ਰੱਖਣੀ ਹੈ, ਇਹਦਾ ਗਿਆਨ ਵੀ ਬਹੁਤ ਮਾਤਰਾ 'ਚ ਦਿੱਤਾ ਗਿਆ ਹੈ।
ਹਾਂਜੀ,
ਅਤੇ ਅੱਜ ਕੱਲ੍ਹ ਜਿਹੜਾ ਥੋੜ੍ਹਾ ਸਿਸਟਮ ਹੋ ਗਿਆ ਕਿ ਇਹ ਜੜੀ ਬੂਟੀਆਂ ਅਲੋਪ ਹੋ ਰਹੀਆਂ ਅਤੇ ਸਾਨੂੰ ਪਤਾ ਹੀ ਨਹੀਂ ਕਿਹੜੀ ਕੀ ਹੈ, ਅਤੇ ਉਸ ਕਰਕੇ ਆਯੁਰਵੇਦ 'ਚ ਥੋੜ੍ਹੀ ਦਿੱਕਤ ਆਈ ਹੈ।
ਠੀਕ ਹੈ ਜੀ। ਹਾਂਜੀ, ਹਾਂ ਹਾਂ, ਠੀਕ ਹੈ ਜੀ।
ਲੇਕਿਨ ਰਾਊਂਡ ਗਲਾਸ ਫਾਊਂਡੇਸ਼ਨ ਨੇ ਜਿਹੜਾ ਆਪਣਾ ਕੰਮ ਕੀਤਾ ਹੈ ਕਿ ਇਹ ਜੜੀ ਬੂਟੀਆਂ ਸਾਡੇ ਵਾਸਤੇ ਪੈਦਾ ਕਰ ਰਹੇ ਆ ਪੰਜਾਬ ਦੇ ਅੰਦਰ, ਇਹ ਸਰ ਸਾਡੇ ਲਈ ਤਾਂ ਬਹੁਤ ਇੱਕ ਤਰ੍ਹਾਂ ਦਾ ਵਰਦਾਨ ਹੈ ਇਹਨਾਂ ਵੱਲੋਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਇਸ ਤੋਂ ਬਾਅਦ ਦੱਸਣਾ ਚਾਹਾਂਗੇ ਜਿਹੜੇ ਅਸੀਂ ਅਗਲੇ ਦੋ ਟੌਪਿਕ ਚੱਕਣੇ, ਕਿਉਂਕਿ ਇਹ ਆਯੁਰਵੈਦਿਕ ਦਾ ਗਿਆਨ ਜਿਹੜਾ ਹੈਗਾ ਡਾਕਟਰ ਸਾਹਿਬ ਕੋਲ ਭੰਡਾਰ ਹੈਗਾ ਤੇ ਬਹੁਤ ਸਾਰੀਆਂ ਗੱਲਾਂ ਸਾਨੂੰ ਵੀ ਸਿੱਖਣ ਨੂੰ ਮਿਲਣੀਆਂ, ਤੇ ਸਾਡਾ ਫਰਜ਼ ਬਣਦਾ ਜੇ ਅਸੀਂ ਰੁੱਖਾਂ 'ਤੇ ਕੰਮ ਕਰਦੇ ਹਾਂ, ਜੜੀ ਬੂਟੀਆਂ 'ਤੇ ਕੰਮ ਕਰਦੇ ਹਾਂ, ਉਹ ਪਬਲਿਕ ਤੱਕ ਜਾਏ ਤੇ ਲੋਕ ਇਹਨਾਂ ਜੜੀ ਬੂਟੀਆਂ ਨੂੰ ਵਰਤ ਕੇ ਆਪਣੀ ਸਿਹਤ ਠੀਕ ਕਰਨ। ਤੇ ਅਗਲੇ ਅਸੀਂ ਜਿਹੜੇ ਟੌਪਿਕ ਦੋ ਚੱਕਣੇ ਹੈਗੇ ਆ, ਅਸੀਂ ਕੋਸ਼ਿਸ਼ ਕਰਾਂਗੇ ਇੱਕ ਸੰਡੇ ਨੂੰ ਇੱਕ ਐਪੀਸੋਡ, ਇੱਕ ਬੁੱਧਵਾਰ ਨੂੰ, ਤਾਂ ਦੋ ਟੌਪਿਕ ਅਸੀਂ ਗੱਲਬਾਤ ਕਰਿਆ ਕਰਾਂਗੇ ਤੁਹਾਡੇ ਨਾਲ। ਤੇ ਦੋ ਟੌਪਿਕ ਵਾਲੇ ਦੱਸ ਦਿੰਦੇ, ਇੱਕ ਤਾਂ 3 ਪਿਲਰਸ ਆਫ ਹੈਲਥੀ ਲਾਈਫ, ਇਹ ਡਾਕਟਰ ਸਾਹਿਬ ਦੱਸਣਗੇ ਵੀ ਤਿੰਨ ਜਿਹੜੇ ਪਿੱਲਰ ਕਿਹੜੇ ਹੈਲਥੀ ਲਾਈਫ ਜਿਉਣ ਦੇ, ਉਹਦੇ ਬਾਰੇ ਇੱਕ ਟੌਪਿਕ ਚਰਚਾ ਹੋਊਗੀ। ਤੇ ਉਸ ਤੋਂ ਬਾਅਦ ਤੁਲਸੀ ਜਿਹੜੀ ਹੈਗੀ ਆ, ਸਾਡੀ ਜਿਹੜੀ ਬਹੁਤ ਤਕੜੀ ਹਰਬ ਹੈਗੀ ਆ, ਸਾਡਾ ਸਿਸਟਮ ਪਲਾਂਟ ਹੈਗਾ, ਉਹਦੇ ਬਾਰੇ ਉਹਨੂੰ ਕਿਵੇਂ ਵਰਤਣਾ ਹੈਗਾ, ਕਿ ਕਿਹੜੇ ਕਿਹੜੇ ਉਹਦੇ ਪਾਰਟਸ ਯੂਜ਼ ਹੁੰਦੇ ਆ, ਕਿਵੇਂ ਯੂਜ਼ ਹੁੰਦੇ ਆ, ਕਦੋਂ ਕਰਨਾ ਹੈਗਾ, ਸਾਰਾ ਜਿਹੜੀ ਡਿਟੇਲ ਹੈਗੀ ਆ ਉਹ ਤੀਜੇ ਐਪੀਸੋਡ ਸਾਡੇ ਅਸੀਂ ਕਵਰ ਕਰਾਂਗੇ।
ਅਸੀਂ ਡਾਕਟਰ ਸਾਹਿਬ ਦਾ ਫਿਰ ਤੋਂ ਧੰਨਵਾਦ ਕਰਦੇ ਹਾਂ, ਕਿਉਂਕਿ ਇਸ ਯਾਤਰਾ ਦੌਰਾਨ ਅਸੀਂ ਕਾਫੀ ਮਤਲਬ ਗੁਰੂ ਘਰਾਂ ਨੂੰ ਅਸੀਂ ਕਵਰ ਕੀਤਾ, ਕਾਫੀ ਰੁੱਖਾਂ ਨੂੰ ਨੇਟਿਵ ਨੂੰ ਅਸੀਂ ਤਿਆਰ ਕੀਤਾ, ਇਹਨਾਂ ਰੁੱਖਾਂ ਨੂੰ ਅਸੀਂ ਤਿਆਰ ਕਰਕੇ ਪੰਜਾਬ ਦੀ ਧਰਤੀ 'ਚ ਲਾ ਰਹੇ ਹਾਂ। ਤੇ ਹੁਣ ਸਮਾਂ ਆ ਗਿਆ ਹੈ ਇਹਨਾਂ ਰੁੱਖਾਂ ਨੂੰ ਮਤਲਬ ਕਹਿਣ ਦਾ ਵਰਤ ਕੇ ਆਪਣੀ ਲਾਈਫ ਨੂੰ ਕਿਵੇਂ ਠੀਕ ਕਰਨਾ, ਉਸ ਅਸੀਂ ਹੌਲੀ ਹੌਲੀ ਉਸ ਮੁੱਦੇ ਤੇ ਪਹੁੰਚਣਾ ਹੈਗਾ। ਡਾਕਟਰ ਸਾਹਿਬ, ਇੱਕ ਵਾਰ ਫਿਰ ਤੋਂ ਧੰਨਵਾਦ ਕਰਦੇ ਹਾਂ ਸਾਡੇ ਨਾਲ ਜੁੜਨ ਦਾ।
Thank you, thank you ਜੀ।
ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਪੰਜਾਬ ਜਿਹੜੀ ਧਰਤੀ ਹੈਗੀ ਉਹ ਰੁੱਖਾਂ ਦੀ ਧਰਤੀ ਆ, ਗੁਰੂਆਂ ਦੀ ਧਰਤੀ ਆ, ਤੇ ਇਹਦੇ ਬਹੁਤ ਗੁਣਕਾਰੀ ਜਿਹੜੇ ਰੁੱਖ ਪੰਜਾਬ 'ਚ ਅਵੇਲੇਬਲ ਹੈਗੇ ਆ। ਇਹਨਾਂ ਹਰਬਸ ਨੂੰ ਵਰਤ ਕੇ ਆਪਾਂ ਆਪਣੀ ਸਿਹਤ ਨੂੰ ਠੀਕ ਕਰੀਏ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ ਜੀ।